ਆਹ ਦੇਖ ਲਓ ਜੀ, ਆਹ ਗੱਟਾ ਹੋਰ ਲੈਂਦਾ 51,600 ਜੀ।
ਨਾਲੇ ਇੱਕ ਕੰਡਾ ਹੱਲ ਸਕਦਾ ਯਾਰ, ਸਾਰੇ ਤਾਂ ਨਹੀਂ ਹੱਲਦੇ ਸਾਰੇ।
ਲਓ ਜੀ ਲਓ, ਸਾਰੇ ਪਿੰਡ ਨੰਗਲ ਕਲਾਂ ਚ ਸਾਰਿਆਂ ਮੰਡੀਆਂ ਦਾ ਇਹ ਹਾਲ ਹੈ। ਹੋਰ ਵੀ ਗੱਟਾ ਧਰ ਸਕਦੇ ਹੋ। ਇਹ ਭਰਿਆ ਪਿਆ ਜੀ, ਸੀਲ ਹੋ ਚੁੱਕਿਆ ਹੈਗਾ ਇਹ। ਬਾਕੀ ਇਹ ਵੀ ਦੇਖ ਲਓ, ਬੰਦ ਹੈਗਾ। ਜਾਂ ਵੀਡੀਓ ਜਿਹੜੀ ਇਹਦੇ ਵੱਲੋਂ ਰਾਤ ਬਣਾਈ ਗਈ ਹੈ, ਸਾਡੇ ਤੱਕ ਪਹੁੰਚਦੀ ਕੀਤੀ ਗਈ ਹੈ। ਇਹ
ਬ੍ਰੈਡ ਨੇ ਵਧਾ ਦੇਣਾ।
ਫੁੱਲ ਨੇਰਾ ਸੀ ਰਾਤ।
53 ਕਿਲੋ 100 ਗ੍ਰਾਮ ਭਰੀ ਗਈ ਸੀ ਜੀ।
ਅੱਡੋ ਅੱਡੀ ਉਹ ਆੜਤੀ ਕੋਲੇ ਖੜਾ ਹੈ। ਦੱਸ ਭਾਈ, ਅਸੀਂ ਕੋਲੋਂ ਹੁਣ ਤਾਂ ਨਹੀਂ ਪਾਈ ਵਿੱਕੀ ਇਹ?
ਹਾਂਜੀ, ਇਹ ਆੜਤੀ ਹੈ ਬਾਈ।
ਵਿੱਕੀ, ਹੁਣ ਤਾਂ ਨਹੀਂ ਪਾਈ ਇਹ ਅਸੀਂ?
ਨਹੀਂ ਜੀ ਨਹੀਂ, ਇਹ ਕੱਲ ਜਦੋਂ ਕਣਕ ਤੋਲੀ ਗਈ ਹੈ, ਜ਼ਿਮੀਦਾਰ ਭਰਾ ਵੀ ਕੋਲੇ ਸੀਗਾ, ਆ ਗੁਰਪਿਆਰ ਸਿੰਘ ਦੀ ਢੇਰੀ ਸੀਗੀ।
ਠੀਕ ਹੈ।
ਇਹ ਜਦੋਂ ਤੁਲੀ ਹੈ 50 ਕਿਲੋ 600 ਗ੍ਰਾਮ ਦੇ ਉੱਤੇ ਕੰਡਾ ਬੰਨਿਆ ਗਿਆ।
ਠੀਕ ਹੈ ਜੀ।
ਇਹਨਾਂ ਨੇ ਚੈੱਕ ਵੀ ਕੀਤਾ ਸਾਰੀ, ਜਿੰਨਾ ਚਿਰ ਢੇਰੀ ਤੁਲੀ ਗਈ ਹੈ ਉਹਨਾਂ ਚਿਰ ਇਹ ਕੋਲੇ ਵੀ ਸੀਗੇ। ਆਇਆ ਗੁਰਪਿਆਰ ਜੀ ਮਾੜਾ
ਤੁਹਾਡੀ ਗੱਲ ਨਾਲ ਬਾਈ ਸਹਿਮਤ ਹੈ।
ਇੱਕ
ਇੱਕ ਮਿੰਟ, ਨਹੀਂ
ਬਿਲਕੁਲ ਸਹਿਮਤ ਹਾਂ ਜੀ।
ਮਿੰਟ, ਇੱਕ ਮਿੰਟ।
ਰਾਤ ਨੂੰ ਮੀਂਹ ਪੈ ਗਿਆ, ਤਰੇਲ ਪੈ ਗਈ, ਕੀ ਪੈ ਗਿਆ?
ਆਇਓ ਬਾਈ ਆਇਓ। ਨਹੀਂ, ਇੱਕ ਮਿੰਟ, ਕੁਛ ਨਹੀਂ, ਮੈਂ ਦੱਸਦਾ।
ਹਾਂਜੀ ਬਾਈ, ਦੱਸੋ ਦੱਸੋ, ਕੋਈ ਗੱਲ ਬਾਈ ਦਾ ਪੂਰਾ ਪੱਖ ਹੋਣਾ।
ਚਲੋ
ਇੱਧਰ ਬਾਈਆਂ ਦੇ ਕੋਲੇ ਬਹਿ ਕੇ ਕਣਕ ਤਲਾਈ ਹੈ, ਪਰ ਉਹਦੇ ਵਿੱਚ ਕੀ ਫਰਕ ਪਿਆ, ਜਿਹੜਾ ਸਾਡਾ ਕੰਡਾ ਸੀਗਾ, ਮਸ਼ੀਨ ਹੈ ਦੇਖੋ ਜੀ, ਉਹ ਝੋਲ ਖਾ ਗਈ, ਨਾ ਲੇਬਰ ਨੂੰ ਪਤਾ, ਨਾ ਜ਼ਿਮੀਦਾਰ ਨੂੰ ਪਤਾ, ਨਾ ਮੈਨੂੰ ਪਤਾ, ਇਹਨਾਂ ਨੂੰ ਨਹੀਂ ਪਤਾ। ਉਹ ਝੋਲ ਖਾ ਗਈ, ਉਹਦੇ ਨਾਲ ਕਿਤੇ ਗੱਟਾ ਵੱਧ ਤੁਲੀ ਗਿਆ। ਜਦੋਂ 50-60 ਗੱਟੇ ਤੁਲੇ, ਇਹਨਾਂ ਨੂੰ ਜ਼ਿਮੀਦਾਰ ਭਾਈਆਂ ਨੂੰ ਪਤਾ ਵੀ ਲੱਗ ਗਿਆ ਵੀ ਭਾਈ ਗੱਟੇ ਵੱਧ ਤੁਲ ਰਹੇ ਆ।
ਜੀ, ਅੱਛਾ
ਇਹਨਾਂ ਨੂੰ ਆਈਡੀਆ ਹੋਇਆ ਵੀ ਯਾਰ ਨਾ ਹੋਰ ਵਾਲੇ ਗੱਟਿਆਂ ਦੇ ਵਿੱਚ ਮਾਲ ਘੱਟ ਪੈ ਰਿਹਾ, ਆਪਣੇ ਵਾਲੇ ਗੱਟਿਆਂ 'ਚ ਮਾਲ ਵੱਧ ਪੈ ਰਿਹਾ। ਪਰ ਇਹਨਾਂ ਨੇ ਮੈਨੂੰ ਉਦੋਂ ਨਹੀਂ ਦੱਸਿਆ, ਇਹਨਾਂ ਨੇ ਮੈਨੂੰ ਸਵੇਰੇ ਦੱਸਿਆ। ਕਹਿੰਦੇ ਸਾਨੂੰ ਪਹਿਲਾਂ ਹੀ ਆਈਡੀਆ ਹੋ ਗਿਆ ਸੀ ਯਾਰ ਵੀ ਮਾਲ ਐਂ ਲੱਗਦਾ ਜਿਵੇਂ ਵੱਧ ਤੁਲੀ ਜਾਂਦਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਆਪਦਾ ਸਵੇਰੇ ਦੇਖ ਲਾਂਗੇ ਜੀ।
ਚਲੋ, ਇੱਕ ਮੰਨ ਲਿਆ, ਇੱਕ ਦਾ ਤੁਲ ਗਿਆ, ਇਹ ਕਿਸਾਨ ਦਾ ਤੁਲ ਗਿਆ, ਦੂਜੇ ਦਾ ਕਿਉਂ?
ਇੱਕ ਬਾਈ, ਇੱਕ ਮਿੰਟ ਵੀਰੇ, ਦੀਪ, ਇੱਕ ਮਿੰਟ ਬਾਈ। ਆ ਮੁੰਡਾ ਹੈ, ਆ ਮੁੰਡਾ ਨੌਜਵਾਨ ਹੈ।
ਇਹ ਦੋਨਾਂ ਦੇ ਇਕੱਠੀਆਂ ਢੇਰੀਆਂ ਸੀ ਨਾ ਜੀ ਦੋਨੇ। ਆਹ ਮੁੰਡਾ ਕੋਲੇ ਖੜਾ ਜੀ, ਪੁੱਛੋ।
ਇਹਨੇ ਵਿੱਕੀ ਮੇਰੀ ਗੱਲ ਸੁਣ, ਤੇਰੀ
ਹਾਂਜੀ ਹਾਂਜੀ, ਪੁੱਛੋ
ਆਹਾ ਬੰਦਾ ਖੇਤਾਂ 'ਚ ਰਹਿੰਦਾ ਹੈਗਾ।
ਲੇਬਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਠੀਕ ਹੈ ਬਾਈ, ਤੁਸੀਂ ਵੱਧ ਤੋਲ ਰਹੇ ਹੋ। ਕਿਹਾ ਬਾਈ ਤੂੰ ਠੀਕ ਹੈ? ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਸਾਡਾ ਗੱਟਾ ਪਤਲਾ ਹੈ। ਮੈਨੂੰ ਇਹ ਦੱਸਿਓ ਪਹਿਲਾਂ ਤਾਂ ਵੀ ਗੱਟੇ ਮਾਰਕੀਟ ਕਮੇਟੀ ਦੇ ਵਿੱਚੋਂ ਆਉਂਦੇ ਆ ਤੁਹਾਡੇ?
ਜੀ।
ਠੀਕ ਹੈ, ਆਉਂਦੇ ਆ, ਏਜੰਸੀ ਵੱਲੋਂ ਆਉਂਦੇ ਆ।
ਆਉਂਦੇ ਜੀ, ਏਜੰਸੀ ਵੱਲੋਂ ਆਉਂਦੀ ਹੈ ਜੀ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ,
ਸਾਰਾ ਮਾਰਕਾ ਇੱਕੋ ਹੀ ਹੁੰਦਾ ਹੈ, ਸਾਰਾ ਬਾਰਦਾਨੇ ਦੇ ਵਿੱਚ ਮਾਲ ਇੱਕੋ ਹੀ ਲੱਗਦਾ ਹੈ।
ਬਿਲਕੁਲ ਜੀ।
ਠੀਕ ਹੈ, ਮੋਟਾ ਪਤਲਾ ਕਿਵੇਂ ਹੋ ਸਕਦਾ?
ਨਹੀਂ ਚਲੋ ਉਹ ਆ ਜਾਂਦਾ ਜੀ, ਉਹ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈਗਾ, ਉਹ ਆ ਜਾਂਦਾ, ਪਰ
ਨਹੀਂ, ਜੇ ਆਉਂਦਾ ਤਾਂ ਸਾਨੂੰ ਦਿਖਾ ਦਿਓ।
ਚੱਲ ਜੇ ਆਉਂਦਾ ਵੀ ਆ ਬਾਈ, 50 ਗ੍ਰਾਮ ਦਾ ਫਰਕ ਪੈ ਜੂ, 25 ਦਾ ਪੈ ਜੂ, 100 ਗ੍ਰਾਮ ਦਾ ਫਰਕ ਪੈ ਜੂ, 1.5 ਕਿਲੋ ਦਾ ਫਰਕ ਤਾਂ ਫਿਰ ਵੀ ਨਹੀਂ ਪੈਂਦਾ।
ਉਹਦਾ ਵਜਨ ਤਾਂ 50 ਕਿੱਲੋ ਹੀ ਰਹੂਗਾ ਜੀ। ਨਹੀਂ ਨਹੀਂ ਉਹ ਬਾਈ ਜੀ, ਜੇ ਗੱਟੇ ਦਾ ਕੋਈ ਫਰਕ ਆ ਵੀ ਜਾਊਗਾ, ਉਹ ਚ ਮਾਲ ਤਾਂ 50 ਕਿੱਲੋ ਹੀ ਪੈਣਾ।
ਤੁਹਾਡੇ ਲਈ ਤਾਂ ਕੋਈ ਵੱਡਾ ਇਸ਼ੂ ਨਹੀਂਗਾ, ਤੁਹਾਡੇ ਲਈ ਤਾਂ ਕੋਈ ਵੱਡਾ ਇਸ਼ੂ ਨਹੀਂ, ਪਰ ਸਾਡੇ ਲਈ ਤਾਂ ਹੈ ਕਿਸਾਨ ਲਈ, ਕਿਉਂਕਿ ਮਾਨਸਾ 'ਚ ਪਹਿਲਾਂ ਕੁਦਰਤੀ ਮਾਰ ਪਈ ਹੈ।
ਉਹ ਨਹੀਂ ਮੈਂ ਕਹਿੰਦਾ, ਨਹੀਂ ਵੱਡਾ ਇਸ਼ੂ ਹੈ ਜੀ। ਵੀਰ ਜੀ, ਇਹ ਤੁਹਾਡੇ ਲਈ ਨਹੀਂ, ਮੇਰੀ ਗੱਲ ਸਮਝੋ, ਕੱਲਾ ਤੁਸੀਂ ਇਹ ਨਾ ਕਹੋ ਵੀ ਸਾਡੇ ਲਈ ਇਸ਼ੂ ਹੈ, ਤੁਹਾਡੇ ਲਈ ਨਹੀਂ ਹੈਗਾ। ਅਸੀਂ ਤੁਹਾਡੇ ਨਾਲ ਖੜਦੇ ਆ, ਖੜੇ ਆ, ਪਰ ਜਿਹੜੀ ਇੱਕ ਮਸ਼ੀਨੀ, ਸਰਪੰਚ ਸਾਹਿਬ, ਜਿਹੜੀ ਇੱਕ ਮਸ਼ੀਨੀ ਫਾਲਟ ਹੈ, ਉਹ ਮੌਕੇ ਦੇ ਨਾ ਤੁਹਾਨੂੰ ਪਤਾ ਲੱਗਿਆ ਨਾ ਸਾਨੂੰ ਪਤਾ ਲੱਗਿਆ।
ਬਾਈ, ਅਸੀਂ ਤੁਹਾਡੀ ਗੱਲ ਨਾਲ ਸਹਿਮਤ।
ਨਹੀਂ ਜੇ
ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਕਸੂਰਵਾਰ ਤਾਂ। ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਇੱਕ ਮਿੰਟ
ਅਸੀਂ ਲਾਈਵ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵਿੱਕੀ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦਾ ਬਾਈ, ਤੁਸੀਂ 100% ਸਹਿਮਤ ਹੋ।
ਗਲਤੀ ਕਰਕੇ ਗਲਤੀ ਨਹੀਂ ਮੰਨਦਾ ਜਿਹੜਾ, ਉਹਦਾ ਹੁੱਕ ਦੌੜਾ ਫਿਰ
ਪੂਰੀ ਦਾਣਾ ਮੰਡੀ ਦੇ ਆਪਾਂ ਕੰਡਾ ਲਿਆਂਦਾ ਅੱਜ, ਪੂਰੀ ਦਾਣਾ ਮੰਡੀ ਦੇ ਵਿੱਚ ਦੇਖਦੇ ਆ, ਜੇ ਤੁਹਾਡਾ ਕਿਤੇ ਮੰਨ ਲਓ 100 ਗ੍ਰਾਮ 200 ਗ੍ਰਾਮ ਘਟ ਗਿਆ, ਅਸੀਂ ਮੰਨ ਲਾਂਗੇ ਵੀ ਪ੍ਰੋਬਲਮ ਹੈ ਕੰਡੇ 'ਚ।
ਜੇ ਹੈ ਕਿ ਸ਼ੈਲਰ ਚੱਲ ਜਾਂਦੀ,
ਕਿਤੇ ਲਿਖਿਆ ਵੀ ਕਿਤੇ ਕੰਡੇ 'ਚ ਤਾਂ ਮੰਨ ਲਓ ਪ੍ਰੋਬਲਮ ਆ ਜੇ, ਜ਼ਿਮੀਂਦਾਰ ਦਾ ਤਾਂ ਨੁਕਸਾਨ ਹੋ ਜਾਵੇ, ਗੱਲ ਵੱਢਿਆ ਜਾਵੇ, ਤੇ ਤੁਹਾਡਾ ਕੰਡੇ ਨਾਲ ਫਲਟ ਕਦੇ ਆਇਆ ਹੀ ਨਹੀਂ ਆਇਆ ਵੀ ਸਾਲਾ ਤੁਹਾਨੂੰ ਘਾਟਾ ਜੇ ਕਦੇ?
ਕਦੇ ਘੱਟ ਵੀਰ ਜੀ, ਕਦੇ ਤੁਸੀਂ ਇਹ ਦੇਖਿਓ ਵੀ ਅਸੀਂ ਕੰਡਾ ਵੱਧ ਬੰਨਿਆ ਹੋਵੇ ਤਾਂ ਅਸੀਂ ਕਸੂਰਵਾਰ
ਤੁਹਾਨੂੰ ਤਾਂ ਘਾਟਾ ਪਿਆ ਹੀ ਨਹੀਂ ਕਦੇ।
ਜੇ ਬੰਨਿਆ ਬਾਈ ਤਾਂ ਹੀ ਅਸੀਂ ਆਏ ਆ, ਤਾਂ ਹੀ ਰੌਲਾ ਪਿਆ। ਨਾ ਨਾ ਨਾ,
ਮਸ਼ੀਨੀ ਕੰਡਾ ਫਰਕ ਪਾ ਸਕਦਾ, ਫਰਸੀ ਕੰਡਾ ਕਦੇ
ਕਦੇ ਵੀ ਨਹੀਂ ਫਰਕ ਪੈਂਦਾ ਹੈ ਫਰਸ਼ੀ ਕੰਡਾ।
ਅਸੀਂ ਨਾਲੇ ਮਸ਼ੀਨੀ ਫਰਸੀ ਤੇ ਨਹੀਂ ਤੋਲਿਆ ਜੀ, ਅਸੀਂ ਉਸ ਤੇ ਤੋਲਿਆ ਪਿਆ। ਤੁਸੀਂ ਕੰਪਿਊਟਰਾਈਜ਼ ਕੰਡੇ ਤੇ ਤੋਲ ਰਹੇ ਹੋ, ਮੰਡੀਆਂ ਦੇ ਵਿੱਚ ਕੰਪਿਊਟਰਾਈਜ਼ ਕੰਡੇ ਹੈ ਨਹੀਂ। ਇਹ ਫਰਸੀ ਕੰਡੇ ਹੈ ਜੀ।
ਫਰਸੀ ਫਿਰ ਫਰਸੀ ਕਹਿ ਰਿਹਾ ਉਹ ਵੀ ਫਰਸੀ।
ਹਾਂ, ਫਰਸੀ ਤੇ ਅਸੀਂ ਤੋਲਿਆ ਪਿਆ ਜੀ।
ਫਰਸੀ ਦੇ ਫਰਕ ਨਹੀਂ ਪੈਂਦਾ, ਪੈਣਾ ਚਾਹੀਦਾ।
ਉਹ ਜਦੋਂ ਉਸ 'ਚ ਕੀ ਹੈ ਨਾ ਜੀ,
ਗ੍ਰਾਮਾਂ 'ਚ ਫਰਕ ਪੈ ਜਾਊਗਾ। ਤੁਸੀਂ ਇੱਕ ਗੱਲ ਦੱਸੋ, ਅਸੀਂ ਇਸ ਚੀਜ਼ ਨੂੰ ਤੁਹਾਡੀ ਨੂੰ ਮੰਨਦੇ ਆ।
ਆਹ ਦੇਖੋ ਜੀ, ਇਹ ਹੋਰ ਮੰਡੀ ਚੋਂ ਲਿਆਂਦਾ ਚੱਕ ਕੇ 50 900। ਦੇਖੋ ਕਿਸ ਪ੍ਰਕਾਰ ਲੁੱਟ ਹੋ ਰਹੀ ਹੈ। ਆਹ ਸਾਡੇ ਪਿੰਡ ਦੇ ਸਾਰੇ ਗਰੀਬ ਕਿਸਾਨ ਕਿਵੇਂ ਇਕੱਠੇ ਹੋਏ ਆ। 6 ਮਹੀਨਿਆਂ ਦੀ ਫਸਲ ਹੈਗੀ, ਮਾਨਸਾ 'ਚ ਪਹਿਲੇ ਗੜੇਮਾਰੀ ਬਹੁਤ ਹੋਈ ਹੈਗੀ, ਉਹਦਾ ਮੁਆਵਜ਼ਾ ਨਹੀਂ ਮਿਲ ਰਿਹਾ। ਜਿਹੜੀ ਵੀ ਥੋੜੀ ਬਹੁਤੀ ਕਣਕ ਹੋਈ ਹੈ, ਇਸ ਪ੍ਰਕਾਰ ਲੁੱਟ ਹੋ ਰਹੀ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ ਨੰਗਲ ਕਲਾਂ ਤੋਂ।
ਕਰਾਂਗੇ ਆਪਾਂ ਕਿਹੜਾ, ਸਾਰੀਆਂ ਚੈੱਕ ਕਰਵਾ ਲਓ ਇਹਨੂੰ ਇਥੋਂ।
ਆਹ ਦੇਖੋ, ਇਸ ਪ੍ਰਕਾਰ ਮਾਲ ਭਰਿਆ ਗਿਆ ਹੈਗਾ। ਕਿੰਨੇ ਗੱਟੇ ਭਰੇ ਗਏ ਨੇ, ਕਿਲੋ ਕਿਲੋ, 2-2 ਕਿਲੋ ਦੀ ਜਿਆਦੇ ਇੱਕ ਗੱਟੇ ਮਗਰ ਭਰਿਆ ਗਿਆ ਹੈਗਾ। ਕੁਆਂਟਲ ਮਗਰ 4 ਕਿਲੋ ਹੋ ਗਈ, 4 ਕਿਲੋ ਉੱਡਦੀ ਹੈ। ਦੇਖ ਲਓ ਲਾਈਵ ਤਸਵੀਰਾਂ ਨੰਗਲ ਕਲਾਂ ਤੋਂ। ਆੜ੍ਹਤੀ ਨਾਲ ਵੀ ਗੱਲਬਾਤ ਕਰ ਰਹੇ ਸੀ, ਪਰ ਉਹਨਾਂ ਨੇ ਕੋਈ ਆਪਦੀ ਗਲਤੀ ਨਹੀਂ ਮੰਨੀ।
ਆਪਦੇ ਗੱਟਿਆਂ ਦੀ ਗੌਰ ਰੱਖੋ।